ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮੈਂ ਪਹਿਲਾਂ ਨਾ ਇਰਾਦਾ ਬਣਾਇਆ ਵੀ ਦੁੱਧ ਪੀ ਕੇ ਸੌਂ ਜਾਈਏ, ਫਿਰ ਕਿਸੇ ਬੰਦੇ ਨੇ ਫੋਨ ਕੀਤਾ, ਉਹਨੇ ਜਗਾਤਾ, ਫਿਰ ਮੈਨੂੰ ਉੱਠਣਾ ਪਿਆ, ਫਿਰ ਕੌਫੀ ਹੋਰ ਪੀਤੀ ਤਾਜੀ, ਕਿਉਂਕਿ ਫਿਰ ਗੱਲ ਕਰਨੀ ਸੀ ਤੇ ਗੱਲ ਵੀ ਰਾਜ ਮਾਤਾ ਦੀ ਕਰਨੀ ਸੀ, ਬਲਵਿੰਦਰ ਕੌਰ ਦੀ। ਇਹ ਮਹਾਰਾਜ ਮਾਤਾ ਪਾਪਾ ਸੇਮਾ ਨਹੀਂ, ਉਹਦੇ ਘਰ ਵਾਲੀ ਹੈ, ਜਿਹਦਾ ਮੁੰਡਾ ਹੈ ਹੈਪੀ ਨਸ਼ੇੜੀ, ਉਹਦੀ ਮਾਤਾ ਹੈ, ਡਿਬਰੂਗੜ੍ਹ ਵਾਲੇ ਐਮਪੀ ਸਾਹਿਬ ਦੀ। ਡੀਸੀ ਦਫ਼ਤਰ ਦੇ ਅੱਗੇ ਬੈਠੀ ਹੈ, ਪ੍ਰੋਟੈਸਟ ਹੁੰਦਾ ਵੈਸੇ ਤਾਂ, ਕਹਿੰਦੇ ਅਸੀਂ ਤਾਂ ਪ੍ਰੋਜੈਕਟ ਕਰ ਰਹੇ ਹਾਂ ਇੱਥੇ। ਤੇ ਪ੍ਰੋਜੈਕਟ ਕਾਹਦੇ ਲਈ ਕਰ ਰਹੇ ਹਾਂ? ਸਾਡੇ ਮੁੰਡੇ ਨੂੰ ਬਾਹਰ ਕੱਢੋ ਛੇਤੀ। ਖਡੂਰ ਸਾਹਿਬ ਦੇ ਲੱਖਾਂ ਲੋਕਾਂ ਨੇ ਜਿਤਾਇਆ, ਉਹਨਾਂ ਲੋਕਾਂ ਦੇ ਮੁੱਦੇ ਸੰਸਦ ਵਿੱਚ ਆਵਾਜ਼ ਚੁੱਕਣੀ ਹੈ, ਕੰਮ ਰੁਕੇ ਪਏ ਨੇ ਖਡੂਰ ਸਾਹਿਬ ਦੇ, ਫੰਡ ਨਹੀਂ ਆ ਰਿਹਾ, ਇਸ ਕਰਕੇ ਸਾਡੇ ਮੁੰਡੇ ਨੂੰ ਬਾਹਰ ਕੱਢੋ। ਨਾ ਨਾ ਨਾ, ਮੁੰਡਾ ਨਹੀਂ ਕਿਹਾ, ਭਾਈ ਸਾਹਿਬ ਨੂੰ। ਹੁਣ ਜਿਹੜੇ ਘੜੰਮ ਚੌਧਰੀ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਕੌਮ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਇਹ ਪੁੱਛੋ ਵੀ ਇਹਨੂੰ ਇਹ ਨਹੀਂ ਪਤਾ ਵੀ ਉਹ ਮੇਰਾ ਮੁੰਡਾ ਹੈ ਜਾਂ ਮੇਰਾ ਭਾਈ ਹੈ। ਭਾਈ ਸਾਹਿਬ ਨੂੰ ਬਾਹਰ ਕੱਢੋ। ਜੇ ਮੂਤਪਾਲ ਨੂੰ ਕਹਿ ਦਿੰਦੀ ਮਾਤਾ ਵਧੀਆ ਸੀ, ਮੰਮਾ ਮਾਂ ਨਾਲ ਵੀ ਲੱਗਦਾ ਤੇ ਮੂਤ ਨਾਲ ਵੀ ਲੱਗਦਾ, ਫਿਰ ਵਧੀਆ ਸੀ। ਇਹ ਗੱਲਾਂ ਮੈਨੂੰ ਜਦੋਂ ਮੈਂ ਕਰਦਾ ਨਾ, ਆਪਣੇ ਆਪ ਨੂੰ ਸ਼ਰਮਿੰਦਾ ਜਿਹਾ ਹੋਣਾ ਪੈਂਦਾ ਵੀ ਯਾਰ ਕਿਹੋ ਜਿਹੀ ਸ਼ਬਦਾਵਲੀ ਵਰਤਦੇ ਹਾਂ, ਪਰ ਕਰੀਏ ਕੀ। ਤੇ ਜਦੋਂ ਮੁੰਡਾ ਐਮਪੀ ਬਣ ਗਿਆ ਉਦੋਂ ਸਾਰਾ ਕੁਝ ਮੁੱਕਰ ਗਿਆ ਸੀ। ਚਲੋ ਕੋਈ ਨਹੀਂ, ਉਹ ਤਾਂ ਲੋਕਾਂ ਨੂੰ ਪਤਾ ਹੀ ਹੈ, ਪਰ ਮੈਂ ਤਾਂ ਕੋਈ ਗੱਲ ਕਹਿਣੀ ਹੈ ਵੀ ਇਹ ਮਾਤਾ ਨੂੰ ਮੁੰਡਾ ਜੇਲ੍ਹ ਤੋਂ ਬਾਹਰ ਬਾਅਦ ਵਿੱਚ ਆ ਜਾਏ, ਪਹਿਲਾਂ ਜਿਹੜਾ ਕੇਂਦਰ ਸਰਕਾਰ ਨੇ ਫੰਡ ਦੇਣਾ ਹੁੰਦਾ ਨਾ ਪੰਜ ਕਰੋੜ ਰੁਪਈਆ, ਉਹ ਜ਼ਰੂਰੀ ਹੈ, ਉਹ ਜ਼ਰੂਰ ਦਿਓ। ਤੇ ਫਿਰ ਜਿਹੜੀ ਤਨਖਾਹ ਮਿਲਦੀ ਹੈ ਉਹ ਵੀ ਨਹੀਂ ਆ ਰਹੀ, ਉਹ ਵੀ ਜ਼ਰੂਰੀ ਹੈ। ਉਹ ਕਿਉਂ ਜ਼ਰੂਰੀ ਹੈ? ਇੱਕ ਤਾਂ ਪੱਚੀ ਹਜ਼ਾਰ ਇਹਨਾਂ ਦਾ ਰੋਜ਼ ਦਾ ਖਰਚਾ ਹੈ, ਗੱਡੀਆਂ ਤੇਲ ਫੂਕਣਾ ਹੁੰਦਾ ਹੈ, ਲੋਕਾਂ ਨੂੰ ਬੇਵਕੂਫ ਬਣਾਉਣਾ ਹੁੰਦਾ ਹੈ। ਤੇ ਇੱਕ ਨੂੰਹ ਮਾਤਾ ਰਾਜ ਕੌਰ ਦੀ ਡਿਬਰੂਗੜ੍ਹ ਹੋਟਲ ਵਿੱਚ ਰਹਿੰਦੀ ਹੈ, ਤਿੰਨ ਹਜ਼ਾਰ ਕਿਰਾਇਆ ਰੋਜ਼ ਦਾ, ਸੁੱਖ ਨਾਲ ਨੱਬੇ ਹਜ਼ਾਰ ਤਾਂ ਉਹੀ ਹੋ ਗਿਆ ਮਹੀਨੇ ਦਾ।
ਫਿਰ ਹਜ਼ਾਰ ਪੰਦਰਾਂ ਸੌ ਦਾ ਖਾਣਾ ਵੀ ਨੋਰਮਲ ਹੁੰਦਾ ਉਹਨਾਂ ਹੋਟਲਾਂ ਦੇ ਵਿੱਚ। ਤਾਂ ਕਰਕੇ ਬੀਬੀ ਨੂੰ ਜ਼ਰੂਰੀ ਹੈ ਵੀ ਜਿਹੜਾ ਪੰਜ ਕਰੋੜ ਫੰਡ ਆਉਂਦਾ ਕੇਂਦਰ ਵੱਲੋਂ ਐਮਪੀ ਕੋਟੇ ਵਿੱਚ, ਉਹ ਆਉਣਾ ਜ਼ਰੂਰੀ ਹੈ। ਤਾਂ ਮਾਤਾ ਨੇ ਪ੍ਰੋਜੈਕਟ ਲਾਇਆ, ਯਾਨੀ ਕਿ ਡੀਸੀ ਦਫ਼ਤਰ ਅੱਗੇ ਧਰਨਾ ਲਾਇਆ, ਪ੍ਰੋਟੈਸਟ ਕੀਤਾ। ਤੇ ਮੈਂ ਗੱਲ ਇੱਕ ਹੋਰ ਇੱਥੇ ਨਾਲ ਕਹਿਣੀ ਹੈ, ਜਦੋਂ ਨਾ ਮੈਂ ਦੋ ਦਿਨ ਪਹਿਲਾਂ ਵੀਡੀਓ ਚਲਾਈ, ਚਲੋ ਮੈਂ ਵਾਪਸ ਲੈਣਾ ਸ਼ਬਦ, ਮੈਂ ਉਹ ਦੁਬਾਰਾ ਬਣਾਉਣੀ ਆ ਹੋਰ, ਉਹ ਬਣਾਉਣੀ ਨਹੀਂ, ਫਿਰ ਕੰਮ ਖਰਾਬ ਹੋ ਜਾਊ। ਅੱਛਾ, ਇਹ ਮਾਤਾ ਜਦੋਂ ਵੀ ਗੱਲ ਕਰਦੀ ਹੈ ਉਦੋਂ ਇਦਾਂ ਕਹਿੰਦੀ ਹੈ ਹਕੂਮਤ ਧੱਕਾ ਕਰਦੀ ਹੈ, ਭਗਵੰਤ ਮਾਨ ਜਾਪਾਨ ਕਿਉਂ ਗਿਆ, ਇੱਥੇ ਤਾਂ ਗੁੰਡਾ ਰਾਜ ਹੈ, ਇੱਥੇ ਤਾਂ ਨਸ਼ਾ ਵਿਕ ਰਿਹਾ ਹੈ। ਮਾਤਾ ਰਾਜ ਕੌਰ ਜੀ, ਤੁਹਾਡੇ ਘਰ ਵਿੱਚ ਜਿਹੜਾ ਤੁਹਾਡਾ ਮੁੰਡਾ ਨਸ਼ਾ ਕਰਦਾ ਉਹ ਕਿੱਥੋਂ ਆਉਂਦਾ? ਉਹਨੂੰ ਭਗਵੰਤ ਮਾਨ ਦੇ ਕੇ ਆਉਂਦਾ ਜਾਂ ਫਿਰ ਮੈਂ ਦੇ ਕੇ ਆਉਂਦਾ? ਉਹ ਵੀ ਨਸ਼ਾ ਕਿਤੋਂ ਆਉਂਦਾ ਹੀ ਹੈ। ਉਹਦੇ ਬਾਰੇ ਦੱਸੋ ਤੁਸੀਂ, ਪੁਲਿਸ ਨੂੰ ਰਿਪੋਰਟ ਕਰੋ। ਐਦਾਂ ਫਫੇ ਕੁੱਟਣੀਆਂ ਬੀਬੀਆਂ ਸਾਡੇ ਪੰਜਾਬ ਵਿੱਚ ਬਹੁਤ ਨੇ, ਵਾਧੂ ਨੇ। ਜੇ ਪੂਰੀ ਪਿਕਚਰ ਦੇਖਣੀ ਹੈ ਤਾਂ ਨੀਰੂ ਬਾਜਵਾ ਦੀ ਦੇਖ ਲਿਓ, ਫਫੇ ਕੁੱਟਣੀਆਂ ਫਿਲਮ ਚੱਲ ਰਹੀ ਹੈ ਉਹਦੀ ਇਸ ਵਕਤ, ਉਹ ਦੇਖ ਲਿਓ। ਤੇ ਉਦਾਂ ਦੀ ਬੀਬੀ ਇਹਨੇ ਇੱਕ ਵਾਰੀ ਨਹੀਂ ਕਿਹਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਸਾਥੋਂ ਗਲਤੀ ਹੋ ਗਈ, ਸਾਡੇ ਮੁੰਡੇ ਤੋਂ ਗਲਤੀ ਹੋ ਗਈ ਸੀ। ਬਸ ਸਿੱਧਾ ਹੀ ਹਕੂਮਤ ਧੱਕਾ ਕਰਦੀ ਹੈ, ਭਗਵੰਤ ਮਾਨ ਜਾਪਾਨ ਕਿਉਂ ਗਿਆ, ਫੰਡ ਆਉਣਾ ਚਾਹੀਦਾ, ਸਾਡਾ ਭਾਈ ਸਾਹਿਬ ਜੇਲ੍ਹ 'ਚ ਬੰਦ ਕਿਉਂ, ਬਸ ਇਹ ਗੱਲਾਂ ਕੀਤੀਆਂ। ਜਿਹੜੇ ਕਾਨੂੰਨ ਨੂੰ ਕਹਿੰਦੇ ਸੀ ਅਸੀਂ ਟਿੱਚ ਕਰਕੇ ਨਹੀਂ ਜਾਣਦੇ, ਸਾਨੂੰ ਕੁੱਤੇ ਦਾ ਵੱਢਿਆ ਹੋਇਆ ਕੀ ਮੱਸਿਆ ਲੱਗਣੋਂ ਹਟ ਜੂ, ਉਹ ਉਹ ਬੋਲ ਵੀ ਬੋਲੋ। ਹਾਲੇ ਤਾਂ ਚੰਗਾ ਹੋਇਆ ਡੀਸੀ ਸਾਹਿਬ ਦੇ ਦਫ਼ਤਰ ਸਾਹਮਣੇ ਬੈਠੀ ਹੈ, ਕਿਤੇ ਹਰਪਾਲ ਸਿੰਘ ਐਸਪੀ ਨਹੀਂ ਸਾਹਮਣੇ ਆਇਆ, ਜਿਹੜਾ ਕਹਿੰਦਾ ਸੀ ਬਥੇਰੀ ਕਮਾਈ ਕਰ ਲਈ ਤੁਸੀਂ, ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਤੀ। ਜੇ ਕਿਤੇ ਉਹ ਆ ਜਾਂਦਾ ਸਾਹਮਣੇ, ਫਿਰ ਬੀਬੀ ਨੇ ਹੋਰ ਕੁਛ ਤਾਂ ਟਾਂ ਹੋ ਕੇ ਬੋਲਣਾ ਸੀ। ਮੈਂ ਆਪਣੇ ਕੋਲੋਂ ਇੱਕ ਵੀ ਗੱਲ ਨਹੀਂ ਕਹੀ, ਇੱਕ ਵੀ ਸ਼ਬਦ ਨਹੀਂ ਵਰਤਿਆ ਜੀ। ਇਹ ਮਾਤਾ ਰਾਜ ਕੌਰ ਨੇ ਜੋ ਕੁਛ ਕਿਹਾ ਮੈਂ ਉਹੀ ਕਿਹਾ। ਹਾਂ, ਇੱਕ ਗੱਲ ਮੈਂ ਕਹੀ ਹੈ ਵੀ ਆ ਗਲਤੀ ਇੱਕ ਜ਼ਰੂਰ ਕੱਢੀ ਹੈ ਮਾੜੀ ਜੀ, ਵੀ ਪ੍ਰੋਜੈਕਟ ਲਾ ਰਹੀ ਹੈ ਮਾਤਾ। ਪ੍ਰੋਜੈਕਟ ਕਾਹਦਾ ਲਾ ਰਹੀ ਹੈ? ਵੀ ਸਾਡੇ ਮੁੰਡੇ ਨੂੰ ਬਾਹਰ ਕੱਢੋ, ਅਸੀਂ ਦੁਬਾਰਾ ਨਗਰ ਕੀਰਤਨ ਕਰਾਂਗੇ, ਨਸ਼ਾ ਕਰਨ ਵਾਲੀ ਮੰਡੀਰ ਨੂੰ, ਕਤੀੜ ਨੂੰ ਇਕੱਠੀ ਕਰਕੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਭੜਕਾਵਾਂਗੇ। ਇਹ ਪ੍ਰੋਜੈਕਟ ਲਾਉਣਾ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।